ਸੰਵਿਧਾਨਿਕ ਹੱਕ ਕਿਨੂੰ ਪੜ੍ਹਨੇ ਜ਼ਰੂਰੀ ਹੈ? ਇਸ ਕਰਕੇ ਪੜ੍ਹਨੇ ਜ਼ਰੂਰੀ ਹੈ ਕਿਉਂਕਿ ਜਿਹੜਾ ਬੰਦਾ ਭਾਰਤ 'ਚ ਰਹਿ ਰਿਹਾ ਹੈ ਜਾਂ ਫਿਰ ਕਿਸੇ ਵੀ ਦੇਸ਼ 'ਚ ਰਹਿ ਰਿਹਾ, ਉਹਨੂੰ ਸਰਕਾਰ ਕੁਝ ਹੱਕ ਦਿੰਦੀ ਹੈ। ਸਰਕਾਰ ਨਹੀਂ ਕਹਿ ਸਕਦੇ ਤਾਂ ਸੰਵਿਧਾਨ ਕੁਝ ਹੱਕ ਦਿੰਦਾ। ਤੇ ਸਾਡੇ ਭਾਰਤ ਵਿੱਚ ਰਹਿਣ ਵਾਲੇ ਲੋਕਾਂ ਨੂੰ ਵੀ ਕੁਝ ਨਾ ਕੁਝ ਹੱਕ ਦਿੱਤੇ ਹੋਏ ਆ। ਇਹ ਤੁਹਾਡੇ ਪੇਪਰ ਲਈ ਨਹੀਂ ਇੰਪੋਰਟੈਂਟ ਫੰਡਾਮੈਂਟਲ ਰਾਈਟਸ, ਵੈਸੇ ਵੀ ਤੁਹਾਨੂੰ ਆਪਣੇ ਹੱਕਾਂ ਦਾ ਪਤਾ ਹੋਣਾ ਚਾਹੀਦਾ ਹੈ। ਤੇ ਆਉਣ ਵਾਲੇ 25-30 ਮਿੰਟਾਂ 'ਚ ਤੁਹਾਨੂੰ ਫੰਡਾਮੈਂਟਲ ਰਾਈਟ ਦੀ ਕੱਲੀ ਕੱਲੀ ਗੱਲ ਕਲੀਅਰ ਹੋਏਗੀ। ਸਭ ਤੋਂ ਪਹਿਲਾ ਸਵਾਲ, ਫੰਡਾਮੈਂਟਲ ਰਾਈਟਸ ਅਸੀਂ ਕਿੱਥੋਂ ਲਏ ਆ? ਫੰਡਾਮੈਂਟਲ ਰਾਈਟਸ ਆਪਾਂ ਨੇ ਕਿੱਥੋਂ ਲਏ ਹੈਗੇ ਆ ਜੀ? ਫੰਡਾਮੈਂਟਲ ਰਾਈਟਸ ਆਪਾਂ ਨੇ ਕਿੱਥੋਂ ਲਏ ਹੈਗੇ ਆ? ਅਮਰੀਕਾ ਤੋਂ ਲਏ ਆ, ਠੀਕ ਹੈ, ਯਾਦ ਰੱਖਣਾ ਹੈਗਾ। ਫੰਡਾਮੈਂਟਲ ਰਾਈਟਸ ਕਿੱਥੋਂ ਲਏ ਹੈਗੇ ਆ? ਅਮਰੀਕਾ ਤੋਂ ਲਏ ਆ। ਧਰਤੀ ਤੇ ਰਹਿਣ ਵਾਸਤੇ ਜਾਂ ਫਿਰ ਉਸ ਦੇਸ਼ ਵਿੱਚ ਰਹਿਣ ਵਾਸਤੇ ਸਰਕਾਰ ਨੇ ਸਾਨੂੰ ਕੁਝ ਹੱਕ ਦਿੱਤੇ ਹੋਏ ਆ, ਉਹਨਾਂ ਹੱਕਾਂ ਨੂੰ ਹੀ ਆਪਾਂ ਕੀ ਬੋਲਦੇ ਆ? ਬੁਨਿਆਦੀ ਅਧਿਕਾਰ ਬੋਲਦੇ ਆ, ਫੰਡਾਮੈਂਟਲ ਰਾਈਟਸ ਬੋਲਦੇ ਆ। ਤੇ ਪੇਪਰ 'ਚ ਸਵਾਲ ਆਇਆ ਸੀਗਾ, ਫੰਡਾਮੈਂਟਲ ਰਾਈਟਸ ਨੂੰ ਹੋਰ ਕਿਸ ਨਾਮ ਨਾਲ ਜਾਣਿਆ ਜਾਂਦਾ? ਫੰਡਾਮੈਂਟਲ ਰਾਈਟਸ ਨੂੰ ਹੋਰ ਕਿਸ ਨਾਮ ਨਾਲ ਜਾਣਿਆ ਜਾਂਦਾ ਹੈਗਾ? ਯਾਦ ਰੱਖਣਾ ਹੈਗਾ, ਮੈਗਨਾ ਕਾਰਟਾ। ਮੈਗਨਾ ਕਾਰਟਾ, ਮੈਗਨਾ ਕਾਰਟਾ ਯਾਦ ਰੱਖਣਾ ਹੈਗਾ ਬੇਟਾ, ਇੱਕ ਇੰਗਲੈਂਡ ਦੇ ਰਾਜੇ ਨੇ ਦਿੱਤਾ ਸੀਗਾ ਕਿ ਜਦੋਂ ਉਹ ਰਾਜਾ ਜੀ ਕੀ ਕਰਦਾ ਸੀਗਾ, ਲੋਕਾਂ ਦੇ ਪ੍ਰਜਾ ਤੇ ਬਹੁਤ ਜ਼ਿਆਦਾ ਜਿਹੜਾ ਹੈਗਾ ਉਹ ਜ਼ੁਲਮ ਕਰਦਾ ਸੀਗਾ, ਤਾਂ ਉਹਦੇ ਖਿਲਾਫ ਉਹਨੇ ਇੱਕ ਜਿਹੜੀ ਹੈਗੀ ਇੱਕ ਫਾਈਲ ਪ੍ਰਪੋਜ਼ਲ ਰੱਖਿਆ ਸੀਗਾ, ਜਿਹਨੂੰ ਮੈਗਨਾ ਕਾਰਟਾ ਬੋਲਦੇ ਆ, ਕਿ ਤੁਹਾਨੂੰ ਕੁਝ ਹੱਕ ਦਿੱਤੇ ਗਏ ਆ, ਜਿਨ੍ਹਾਂ ਨੂੰ ਆਪਾਂ ਜਿਹੜਾ ਹੈਗਾ ਸੰਵਿਧਾਨ ਦੇ 12 ਤੋਂ ਲੈ ਕੇ 35 ਨੰਬਰ ਆਰਟੀਕਲ 'ਚ ਪੜ੍ਹਦੇ ਆ। ਬਹੁਤ ਸੌਖਾ ਸਵਾਲ, ਸਭ ਤੋਂ ਪਹਿਲਾਂ ਫੰਡਾਮੈਂਟਲ ਰਾਈਟਸ ਦੀ ਗੱਲ ਕਿਸ ਨੇ ਕੀਤੀ ਸੀ? ਸਭ ਤੋਂ ਪਹਿਲਾਂ ਬੁਨਿਆਦੀ ਅਧਿਕਾਰਾਂ ਦੀ ਗੱਲ ਕਿਸ ਨੇ ਕੀਤੀ ਸੀਗੀ ਜੀ? ਬਹੁਤ ਸੌਖਾ ਸਵਾਲ ਹੈ। ਸਭ ਤੋਂ ਪਹਿਲਾਂ ਫੰਡਾਮੈਂਟਲ ਰਾਈਟਸ ਦੀ ਗੱਲ ਕਿਸ ਨੇ ਕੀਤੀ ਸੀਗੀ ਜੀ? ਬਾਲ ਗੰਗਾਧਰ ਤਿਲਕ। ਯਾਦ ਰੱਖਣਾ ਹੈਗਾ ਜੀ, ਕਿਸ ਨੇ? ਬਾਲ ਗੰਗਾਧਰ ਤਿਲਕ, ਗੰਗਾਧਰ ਤਿਲਕ। ਉਸ ਤੋਂ ਬਾਅਦ ਤੇਜ ਬਹਾਦਰ ਸਪਰੂ, ਤੇਜ ਬਹਾਦਰ ਸਪਰੂ। ਤੇ ਫੰਡਾਮੈਂਟਲ ਰਾਈਟਸ ਸਾਡੇ ਸੰਵਿਧਾਨ ਦੇ ਕਿੰਨੇ ਨੰਬਰ ਆਰਟੀਕਲਸ ਹੈਗੇ ਆ? 12 ਤੋਂ ਲੈ ਕੇ 35 ਨੰਬਰ ਜਿਹੜਾ ਆਰਟੀਕਲ ਹੈਗਾ ਸਾਡੇ ਸੰਵਿਧਾਨ ਦਾ, ਉਹ ਬੁਨਿਆਦੀ ਅਧਿਕਾਰਾਂ ਦੀ ਗੱਲ ਕਰਦਾ ਹੈਗਾ। ਅਗਲਾ ਸਵਾਲ ਜੋ ਸੰਵਿਧਾਨ ਦੇ ਅਧਿਕਾਰਾਂ ਤੋਂ ਪੇਪਰ 'ਚ ਬਣ ਸਕਦਾ, ਫੰਡਾਮੈਂਟਲ ਰਾਈਟਸ ਸਾਡੇ ਸੰਵਿਧਾਨ ਦੇ ਕਿੰਨੇ ਨੰਬਰ ਹਿੱਸੇ 'ਚ ਹੈ? ਫੰਡਾਮੈਂਟਲ ਰਾਈਟਸ ਸਾਡੇ ਸੰਵਿਧਾਨ ਦੇ ਕਿੰਨੇ ਨੰਬਰ ਭਾਗ 'ਚ ਹੈ? ਭਾਗ ਨੰਬਰ 3 ਵਿੱਚ ਹੈਗੇ ਆ, ਠੀਕ ਹੈ, ਯਾਦ ਰੱਖਣਾ ਹੈਗਾ। ਅਗਲਾ ਸਵਾਲ ਬੇਟਾ ਕਿ ਬੁਨਿਆਦੀ ਅਧਿਕਾਰ ਜਦੋਂ ਸੰਵਿਧਾਨ ਬਣਿਆ ਸੀਗਾ ਉਦੋਂ ਕਿੰਨੇ ਮਿਲੇ ਸੀਗੇ ਸਾਨੂੰ ਬੁਨਿਆਦੀ?